ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕੁਐਸਟ ਆ ਬਾਈ, ਸਭ ਤੋਂ ਪਹਿਲਾਂ ਚੈਨਲ ਨੂੰ Subscribe ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਮੇਰਾ ਮੋਬਾਈਲ ਨੰਬਰ ਆ ਬਾਈ ਜੀ 62801 37325, 62801 37325 ਮੇਰਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਬਾਈ ਜੀ 10 ਤੋਂ 15 ਫੋਟੋ ਭੇਜ ਕੇ ਤੁਸੀਂ ਐਡ ਆਪਦੀ ਲਵਾ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ 'ਚ ਟਰਾਲਾ ਤੇ ਟਰੈਕਟਰ ਲੈ ਕੇ ਆਏ। ਪਹਿਲਾ ਟਰੈਕਟਰ ਹੈਗਾ ਬਾਈ ਜੀ ਜੌਂਡੀਅਰ 5204 ਤੇ ਮੋਬਾਈਲ ਨੰਬਰ ਹੈਗਾ ਵੀਰ ਦਾ 98772 49083, 98772 49083 ਬਾਈ ਦਾ ਮੋਬਾਈਲ ਨੰਬਰ ਹੈਗਾ। ਤੇ ਮਾਡਲ ਦੀ ਗੱਲ ਕਰਦੇ ਹਾਂ ਟਰੈਕਟਰ ਦੇ ਆਪਾਂ। ਬਾਈ ਜੀ, ਮਾਡਲ ਵਗੈਰਾ ਦਾ ਬਾਈ ਨੂੰ ਪਤਾ ਹੈਗਾ। ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਹੈਗਾ। ਟਾਇਰ ਵਗੈਰਾ ਵਧੀਆ ਕੰਪਨੀ ਦੇ ਟਾਇਰ ਆਗੇ, ਚਾਰੋਂ ਟਾਇਰ ਵਧੀਆ ਹਾਲਤ ਦੇ ਟਾਇਰ ਪਏ ਹੈਗੇ, ਵੱਡੇ ਟਾਇਰ ਆਗੇ, ਫਾਈਬਰ ਦੀ ਛਤਰੀ ਵਗੈਰਾ, ਹੁੱਡ ਵਗੈਰਾ ਨਾਲ ਆ ਗਈ। ਰੇਟ ਵਗੈਰਾ ਬਾਈ ਜੀ ਟਰੈਕਟਰ ਦਾ ਬਿਲਕੁਲ ਜਾਇਜ਼ ਹੋਊਗਾ। ਪਾਵਰ ਸਟੀਅਰਿੰਗ ਟਰੈਕਟਰ ਹੈਗਾ, ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਟਰੈਕਟਰ ਦੀ, ਬਾਹੀ ਤੇ ਚੱਲਿਆ ਹੋਇਆ ਵਾ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ, ਡਿਮਾਂਡ ਘੱਟ ਆ ਗਈ, ਮੌਕੇ ਤੇ ਪਤਾ ਕਰ ਸਕਦੇ ਹੋ। ਅਗਲਾ ਸੰਦ ਹੈਗਾ ਬਾਈ ਜੀ ਟਰਾਲਾ। ਟਰਾਲੇ ਦੇ ਪਹਿਲਾਂ ਮੋਬਾਈਲ ਨੰਬਰ ਦੀ ਗੱਲ ਕਰਦੇ ਹਾਂ, 842772 25955 ਵੀਰ ਦਾ ਮੋਬਾਈਲ ਨੰਬਰ ਆ। ਟਰਾਲੇ ਦੀ ਗੱਲ ਕਰਦੇ ਹਾਂ ਬਾਈ ਜੀ ਆਪਾਂ। ਬਾਈ ਜੀ 16 7 ਦਾ ਟਰਾਲਾ ਗਾ, 2022 ਮਾਡਲ ਟਰਾਲਾ ਗਾ। ਸਾਰਾ ਟਰਾਲਾ ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। ਪਾਈਪਾਂ ਵਾਲਾ ਬੈੱਡ ਲੱਗਿਆ ਹੈਗਾ, ਰੰਗ ਪੇਂਟ ਹੋਇਆ ਵਾ ਟਰਾਲੇ ਨੂੰ। ਸਾਰਾ ਟਰਾਲਾ ਬਿਲਕੁਲ ਓਰੀਜਨਲ ਆ, ਵਧੀਆ ਹਾਲਤ ਦਾ ਟਰਾਲਾ ਪਿਆ ਗਾ। ਪੱਕੇ ਟਾਇਰ ਆ, ਫਰਸ਼ ਵਗੈਰਾ ਵੇਦ ਆਗਾ ਬਾਈ ਜੀ। ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ ਟਰਾਲੇ ਨੂੰ ਬਾਈ ਜੀ। 10 ਨਟੀ ਹੱਬ ਆ ਤੇ 10 ਇੰਚ ਕੋਈ ਚਾਸੀ ਆ ਗਈ ਟਰਾਲੇ ਦੀ। ਸਾਰਾ ਟਰਾਲਾ ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਵੀਡੀਓ ਚੈੱਕ ਕਰ ਸਕਦੇ ਹੋ, ਇਦਾਂ ਦੇ ਤੁਹਾਨੂੰ ਟਰਾਲਾ ਮਿਲੂਗਾ। ਸਾਰਾ ਲੋਹਾ ਬਾਈ ਜੀ ਇਹਦੇ ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ, ਟਾਟਾ ਦਾ ਸਾਰਾ ਮਾਲ ਲੱਗਿਆ ਹੋਇਆ ਹੈਗਾ। ਤੇ ਡਿਮਾਂਡ ਤਾਂ ਵੀਰ ਨੇ ਬਿਲਕੁਲ ਜਾਇਜ਼ ਰੱਖੀ ਆ, 3,55,000 ਰੁਪਇਆ, ਮੌਕੇ ਤੇ ਫੁੱਲ ਮਾਣ ਤਾਣ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ ਸਵਰਾਜ 855 ਟਰੈਕਟਰ ਆ। ਸਵਰਾਜ 855 ਟਰੈਕਟਰ ਆ ਬਾਈ ਜੀ, 98772 49083 ਬਾਈ ਦਾ ਮੋਬਾਈਲ ਨੰਬਰ ਹਨਾ। ਆਪਾਂ ਗੱਲ ਕਰਦੇ ਬਾਈ ਜੀ ਟਰੈਕਟਰ ਬਾਰੇ, ਸਾਰਾ ਟਰੈਕਟਰ ਦੀ ਤੁਹਾਨੂੰ ਗੱਲਬਾਤ ਦੱਸ ਦਿਆਂਗੇ। ਮਾਡਲ ਹੈਗਾ ਟਰੈਕਟਰ ਦਾ 2020 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ। ਪੰਜਾਬ ਨੰਬਰ ਦਾ ਟਰੈਕਟਰ ਹੈਗਾ, 2020 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਹੋਊਗੀ। ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ ਇਹ, ਪਹਿਲੇ ਨਾਮ ਟਰੈਕਟਰ ਹੈਗਾ, ਰਿਵਰਸ PTO ਆ, ਪਾਵਰ ਸਟੀਅਰਿੰਗ ਟਰੈਕਟਰ ਹੈਗਾ ਇਹ। ਜੇਕਰ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਆ ਤੇ ਡਿਮਾਂਡ ਰੱਖੀ ਆ ਵੀਰ ਨੇ 6,35,000 ਰੁਪਏ ਡਿਮਾਂਡ ਆ ਗਈ, ਮੌਕੇ ਤੇ ਫੁੱਲ ਮਾਣ ਤਾਣ ਬਾਈ ਜੀ ਹੋ ਜਾਊਗਾ। ਧੰਨਵਾਦ ਜੀ।